ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ, Jagat Savera News ਦੇਖ ਰਹੇ ਹੋ। ਲੁਧਿਆਣਾ ਤੋਂ ਵੱਡੀ ਖਬਰ ਹੈ, ਦੱਸਦੀ ਹੈ ਕਿ ਲੁਧਿਆਣਾ ਦੇ ਫਿਰੋਜ਼ਪੁਰ ਰੋਡ ਦੇ ਉੱਤੇ ਇੱਕ ਲਗਜ਼ਰੀ ਗੱਡੀ ਨੂੰ ਭਿਆਨਕ ਅੱਗ ਲੱਗ ਜਾਂਦੀ ਹੈ।
ਇਹ ਜਦੋਂ ਅੱਗ ਲੱਗੀ ਆ, ਅਸੀਂ ਆਉਂਦੇ ਸੀ ਪਿੱਛੇ ਤੋਂ ਅਸੀਂ ਦੇਖਿਆ ਧੂੰਆਂ ਦਾ ਨਿਕਲਦਾ, ਦੇਖੀ ਤਾਂ ਮੂਹਰੇ ਅੱਗ, ਕਾਰ ਨੂੰ ਅੱਗ ਲੱਗੀ ਹੋਈ ਸੀਗੀ।
ਕਿਹੜੀ ਗੱਡੀ ਸੀ?
ਇਹ BMW ਆ।
ਅੱਛਾ।
ਜਦੋਂ ਇੱਥੇ ਅਸੀਂ ਪੁੱਛਗਿੱਛ ਕੀਤੀ ਤਾਂ ਦੱਸਣ ਨੂੰ ਪਤਾ ਲੱਗਾ ਸਾਨੂੰ ਵੀ ਇੱਥੇ ਮਕੈਨਿਕ ਕੋ ਗੱਡੀ ਠੀਕ ਹੋਣ ਵਾਸਤੇ ਆਈ ਸੀ। ਇਹ ਮਕੈਨਿਕ ਹੀ ਟਰਾਈ ਲੈਣ ਵਾਸਤੇ ਆਏ ਸੀ।
ਅੱਛਾ।
ਜਦੋਂ ਟਰਾਈ ਲੈਣਾ, ਅਚਾਨਕ ਇਹਨੂੰ ਚੱਲਦੀ ਗੱਡੀ ਨੂੰ ਅੱਗ ਪੈ ਗਈ।
ਲੱਗਦਾ ਕਿ ਇਲੈਕਟ੍ਰਿਕ ਸ਼ਾਰਟ ਹੋਇਆ?
ਹੋ ਸਕਦਾ ਜੀ, ਪਰ ਬਾਕੀ ਜਿਹੜੀ ਸਹੀ ਜਾਣਕਾਰੀ ਹੈ ਉਹ ਤਾਂ ਯਾਰ ਮਕੈਨਿਕ ਵਿੱਚ ਬੈਠਾ ਸੀ, ਉਹ ਦੱਸ ਸਕਦਾ ਜੀ।
ਤੇ ਜਿਹੜਾ ਗੱਡੀ ਪੂਰੀ ਤਰ੍ਹਾਂ ਤਹਿਸ ਨਹਿਸ ਹੋ ਗਈ ਹੈ ਜੀ?
ਬਿਲਕੁਲ ਹਾਂਜੀ, ਇਹ ਮਤਲਬ ਕਿ ਫਾਇਰ ਬ੍ਰਿਗੇਡ ਮੰਗਾਈ ਆ ਤੇ ਤੁਹਾਡੇ ਸਾਹਮਣੇ ਹੀ ਆ, 75% ਸੜ ਗਈ ਗੱਡੀ, 25% ਬਚਦੀ ਆ। ਜਿਹੜੀ ਤੇਲ ਵਾਲੀ ਟੈਂਕੀ ਨੂੰ ਅੱਗ ਨਹੀਂ ਪਈ ਅਜੇ, ਮਤਲਬ ਕਿ ਉਹ ਬਚ ਗਈ ਆ। ਮੌਕੇ ਤੇ ਫਾਇਰ ਬ੍ਰਿਗੇਡ ਆ ਗਈ, ਮੰਗਾ ਲਈ ਸੀ ਆਪਾਂ।
ਅਗਰ ਗੱਲ ਕਰੀਏ ਸਰ, ਇਹ 'ਚ ਕੋਈ ਬੰਦੇ ਕਿੰਨੇ, ਕੋਈ ਇੰਜਰਡ ਤਾਂ ਨਹੀਂ ਹੋਇਆ?
ਨਹੀਂ, ਕੁਝ ਨਹੀਂ, ਦੋ ਮਕਾਨ ਕਿਸੇ ਗਏ ਇਹਦੇ ਵਿੱਚ।
ਅੱਛਾ।
ਹਾਂ।
ਉਹ ਉਹ ਠੀਕ ਹੈ।
ਉਹ ਠੀਕ ਆ, ਓਕੇ। ਹਾਂਜੀ।
ਵਧੀਆ ਜੀ, ਵਧੀਆ।